ਕਿਸੇ ਵੇਲੇ ਅਸੀਂ ਦੂਜਿਆਂ ਦੇ ਧਰਮ ਨੂੰ ਬਚਾਉਂਦੇ ਹਾਂ, ਦੂਜਿਆਂ ਦੀ ਲਾਜ ਰੱਖਦੇ ਹਾਂ, ਪਰ ਅੱਜ ਇਸੇ ਹੀ ਪੰਜਾਬ ਦੇ ਅੰਦਰ, ਇਸ ਮੁਲਕ ਦੇ ਅੰਦਰ ਕਿਤੇ ਸਾਡੇ ਕੜੇ ਲੁਹਾਏ ਜਾਂਦੇ ਆ, ਕਿਤੇ ਕਿਰਪਾਨਾਂ ਲੁਹਾਈਆਂ ਜਾਂਦੀਆਂ। ਅਸੀਂ ਆਪਣੀ ਪਛਾਣ ਦੇ ਨਾਲ ਕੋਈ ਸਮਝੌਤਾ ਨਹੀਂ ਕਰ ਸਕਦੇ। ਦੁਨੀਆ ਦਾ ਆਖਰੀ ਸਿੱਖ ਵੀ ਜਿਹੜੀ ਪਛਾਣ ਗੁਰੂ ਨੇ ਦਿੱਤੀ ਆ, ਉਸ ਪਛਾਣ ਦੇ ਲਈ ਜੂਝੇਗਾ। ਪਛਾਣ ਨਾਲ ਕੋਈ ਸਮਝੌਤਾ ਨਹੀਂ ਹੈ। ਕੱਲ੍ਹ ਉਹਨਾਂ ਨੇ ਸੈਸ਼ਨ ਲਾਇਆ ਤੇ ਕਹਿੰਦੇ ਗੁਰੂ ਨੂੰ ਸਮਰਪਿਤ ਆ। ਮੈਂ ਕਹਿੰਦਾ ਚੰਗੀ ਗੱਲ ਆ। ਉਹਨਾਂ ਦਾ ਇੱਕ ਬੁਲਾਰਾ ਬੋਲ ਰਿਹਾ ਸੀ, ਅਹੇ ਜੀ ਸਾਨੂੰ ਰੋਕਿਆ ਗਿਆ ਸੀ, ਨਹੀਂ ਮਨਾ ਸਕਦੇ ਉਹ ਸੁਨਾਮ ਵੱਲ ਦਾ ਕੋਈ, ਪਰ ਜਦੋਂ ਬੋਲ ਰਿਹਾ ਤੇ ਸਿਰ ਤੇ ਰੁਮਾਲ ਵੀ ਨਹੀਂ ਲਿਆ। ਤੁਸੀਂ ਗੁਰੂ ਦੀ ਕਹਿੰਦੇ ਸ਼ਤਾਬਦੀ ਨੂੰ ਸਮਰਪਿਤ ਕੀਤਾ ਹੈ ਤੇ ਘੱਟੋ ਘੱਟ ਜਿਹੜੇ ਮੋਨੇ ਸੀ ਉਹਨਾਂ ਦੇ ਸਿਰ ਤੇ ਢਕਾ ਲੈਨੇ। ਇਹ ਗੁਰੂ ਦੀ ਬੇਅਦਬੀ ਨਹੀਂ? ਤੇ ਫੇਰ ਜਦੋਂ ਜਥੇਦਾਰ ਕਹਿੰਦਾ ਵੀ ਗਲਤ ਕੀਤਾ, ਤੇ ਫੇਰ ਜਿਹੜੇ ਜ਼ਮੀਨਾਂ ਥੱਲੇ ਟਰਾਲੀਆਂ ਦੱਬ ਕੇ ਕਿਸਾਨਾਂ ਦੀਆਂ, ਉਹ ਮੱਤਾਂ ਦੇਣ ਦੀ ਗੱਲ ਕਰਦੇ। ਇਹ ਅਕਾਲ ਤਖਤ ਸਾਹਿਬ ਆ, ਇੱਥੇ ਸਾਡੇ ਬਾਬਾ ਅਕਾਲੀ ਫੂਲਾ ਸਿੰਘ ਸ਼ੇਰੇ ਪੰਜਾਬ ਨੂੰ ਵੀ ਸੱਦਦੇ ਤੇ ਉਹ ਨਿਮਰਤਾ ਨਾਲ ਆਉਂਦੇ ਆ। ਇਹ ਕੌਣ ਜਿਹੜੇ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦੀ ਹਿੰਮਤ ਰੱਖਦੇ ਆ? ਕੌਮ ਦੇ ਅੱਗੇ ਤੇ ਪੰਥ ਅੱਗੇ ਹਜ਼ਾਰ ਵਾਰੀ ਝੁਕਾਂਗੇ, ਪਰ ਆ ਜਿਹੜੀਆਂ ਸਰਕਾਰਾਂ ਸਾਡੀ ਪਛਾਣ ਤੇ ਸਾਡੇ ਗੁਰਦੁਆਰਿਆਂ ਤੇ ਕਬਜ਼ਾ ਕਰਨਾ ਚਾਹੁੰਦੀਆਂ, ਇਹਨਾਂ ਦੇ ਸਾਹਮਣੇ ਅੜਾਂਗੇ ਵੀ ਤੇ ਇਹਨਾਂ ਦੇ ਨਾਲ ਲੜਾਂਗੇ ਵੀ। ਬੰਦੀ ਸਿੰਘਾਂ ਦੇ ਬਾਰੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਇਹਨਾਂ ਨੇ ਮਤਾ ਵੀ ਪਾਇਆ। ਮੈਨੂੰ ਪਤਾ ਵਾ, ਪਿੱਛੇ ਜਿਹੇ 28 ਕੁ ਲੱਖ ਦਸਤਖਤ ਕਰਾ ਕੇ ਤੇ ਦਿੱਲੀ ਪਹੁੰਚੇ ਸੀ। ਕਈ ਸਾਡੇ ਵਿੱਚ ਧਿਆਨ ਸਿੰਘ ਡੋਗਰੇ ਵਾਲੇ ਵੀ ਆ, ਉਹ ਗੱਲ ਫਿਰ ਸਿਰੇ ਨਾ ਲੱਗੀ ਉੱਥੇ। ਕੀ ਪੰਥ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਮੰਗਦਾ? ਅਸੀਂ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਹਾਂ। ਬੋਲੇ ਸੋ ਨਿਹਾਲ। ਦੇਗ ਤੇਗ ਪੰਥ ਕੀ, ਰਾਜ ਕਰੇਗਾ।
ਭਟਕ ਗਏ ਨੇ ਭਾਵੇਂ ਗੱਭਰੂ, ਫੇਰ ਇੱਕ ਦਿਨ ਮੁੜ ਆਉਣਗੇ। ਮੁਖ ਹੋਣੇ ਅਨੰਦਪੁਰ ਵੱਲ ਨੂੰ, ਚੜ੍ਹਦੀ ਕਲਾ ਦੇ ਗੀਤ ਗਾਉਣਗੇ। ਸਿੱਖ ਦਾ ਮੁਖ ਅਨੰਦਪੁਰ ਸਾਹਿਬ, ਅੰਮ੍ਰਿਤਸਰ ਸਾਹਿਬ ਵੱਲ ਹੈ, ਜਿਹਦਾ ਮੁਖ ਦਿੱਲੀ ਵੱਲ ਹੈ, ਇਹ ਦਿੱਲੀ ਦੀ ਧਰਤੀ ਤੇ ਹੀ ਸਾਡੇ ਗੁਰੂ ਨੂੰ ਸ਼ਹੀਦ ਕੀਤਾ ਹੈ। ਇਹ ਚੇਤੇ 'ਚ ਰੱਖਣਾ ਹੈ, ਦਿੱਲੀ ਤੋਂ ਚੱਲਣ ਵਾਲੀਆਂ ਤਾਕਤਾਂ ਸਿੱਖਾਂ ਦੀਆਂ ਸਕੀਆਂ ਨਹੀਂ। ਦੀਨ ਦੁਨੀਆ ਦੇ ਪਾਤਸ਼ਾਹ, ਦੋ ਜਹਾਨਾਂ ਦੇ ਵਾਲੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੁਬਾਰਕ ਹਜ਼ੂਰੀ ਅਤੇ ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਮੁਬਾਰਕ ਅਸਥਾਨ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਵਿਖੇ ਹਾਜ਼ਰੀਆਂ ਭਰ ਰਹੇ ਗੁਰੂ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਇਸ ਮੁਲਕ ਦੇ ਅੰਦਰ ਤਿਲਕ ਤੇ ਜੰਜੂ ਨੂੰ ਲਾਹਿਆ ਜਾ ਰਿਹਾ ਸੀ, ਤਿਲਕ ਤੇ ਜੰਜੂ ਦੀ ਕੋਈ ਬਾਂਹ ਫੜਨ ਵਾਲਾ ਨਹੀਂ ਸੀ, ਤਾਂ ਕਸ਼ਮੀਰ ਨੂੰ ਨਿਸ਼ਾਨਾ ਬਣਾਇਆ ਗਿਆ, ਕਿਉਂਕਿ ਉੱਥੇ ਆਗੂ ਰਹਿੰਦੇ ਸੀ ਕਸ਼ਮੀਰੀ ਪੰਡਤ। ਕਸ਼ਮੀਰੀ ਪੰਡਤ ਇਸ ਮੁਬਾਰਕ ਧਰਤੀ ਤੇ ਆਏ। ਪਹਿਲੀ ਗੱਲ, ਉਦੋਂ ਵੀ ਸਾਰਿਆਂ ਦੀ ਆਸ ਗੁਰੂ ਨਾਨਕ ਦਾ ਘਰ ਸੀ ਕਿ ਜਦੋਂ ਕੋਈ ਕਿਤੇ ਬਾਂਹ ਨਾ ਫੜੇ ਤਾਂ ਗੁਰੂ ਨਾਨਕ ਦਾ ਘਰ ਸਾਡੀ ਬਾਂਹ ਫੜੇਗਾ। ਫੇਰ ਨੌਵੇਂ ਪਾਤਸ਼ਾਹ ਇਸ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਦਿੱਲੀ ਦੀ ਧਰਤੀ ਤੇ ਗਏ, ਲਾਲਚ ਦਿੱਤੇ, ਡਰ ਦਿੱਤੇ, ਪਰ ਜੋ ਬਚਨ ਨੇ ਭੱਟ ਚਾਂਦ ਜੀ ਦੇ, ਚਿੱਤ ਚਰਨ ਕਮਲ ਕਾ ਆਸਰਾ, ਚਿੱਤ ਚਰਨ ਕਮਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਐ। ਤੇ ਫੇਰ ਅੱਗੇ ਜਾ ਕੇ ਕਹਿੰਦੇ ਆ, ਬਾਹੇਂ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਹੇ ਨਾ ਛੋਡੀਐ। ਗੁਰੂ ਨੇ ਤਿਲਕ ਤੇ ਜੰਜੂ ਵਾਲਿਆਂ ਦੀ ਬਾਂਹ ਫੜੀ, ਹਿੰਦੂ ਧਰਮ ਨੂੰ ਬਚਾਇਆ। ਨਹੀਂ ਤੇ ਅੱਜ ਕੱਲ੍ਹ ਤੇ ਆਪਾਂ ਵੇਖਦੇ ਆਂ, ਲੋਕ ਸਵੇਰੇ ਕਿਸੇ ਪਾਸੇ ਹੁੰਦੇ ਆ ਤੇ ਸ਼ਾਮ ਨੂੰ ਕਿਸੇ ਦੂਜੇ ਪਾਸੇ ਚਲੇ ਜਾਂਦੇ ਆ। ਜਿਹੜਾ ਸਿੱਖ ਪੰਥ ਨੂੰ ਛੱਡ ਕੇ ਜਾਂਦਾ ਹੈ, ਗੁਰੂ ਗ੍ਰੰਥ ਨੂੰ ਛੱਡ ਕੇ ਜਾਂਦਾ ਹੈ, ਉਹਦੇ ਵਿੱਚ ਸਿੱਖੀ ਵਾਲਾ ਕਣ ਨਹੀਂ ਹੈ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਲ ਤਿੰਨ ਸਿੱਖ ਸ਼ਹੀਦ ਕੀਤੇ, ਲਾਲਚ ਦਿੱਤੇ, ਡਰ ਦਿੱਤੇ, ਪਰ ਤਿੰਨੇ ਸਿੱਖ ਇੱਕੋ ਹੀ ਇੱਛਾ ਦੱਸਦੇ ਆ, ਜਦੋਂ ਸ਼ਹੀਦ ਕਰੋ ਸਾਡੇ ਮੁਖ ਸਾਡੇ ਗੁਰੂ ਵੱਲ ਹੋਣ। ਅੱਜ ਵੀ ਇਹੀ ਲੋੜ ਹੈ, ਸਾਡੇ ਮੁਖ ਗੁਰੂ ਗ੍ਰੰਥ ਵੱਲ ਅਤੇ ਗੁਰੂ ਪੰਥ ਵੱਲ ਹੋਣ। ਅੱਜ ਸਮੁੱਚੀ ਲੋਕਾਈ ਪ੍ਰਗਟ ਭਏ ਗੁਰ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰ ਰਹੀ ਹੈ। ਇਹ ਸ਼ਹਾਦਤ ਲਾਸਾਨੀ ਹੈ ਉਹਨਾਂ ਦੇ ਲਈ ਸ਼ਹਾਦਤ ਜਿਨ੍ਹਾਂ ਨਾਲ ਗੁਰੂ ਦੇ ਸਿਧਾਂਤ ਮੇਲ ਨਹੀਂ ਖਾਂਦੇ। ਪਰ ਕਿਉਂਕਿ ਗੁਰੂ ਨਾਨਕ ਦਾ ਘਰ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇੱਥੇ ਸ਼ਰਨ ਆਇਆਂ ਦੀ ਲਾਜ ਰੱਖੀ ਜਾਂਦੀ। ਅੱਜ ਜਦੋਂ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਸ਼ਹੀਦ ਭਾਈ ਮਤੀ ਦਾਸ ਜੀ, ਸ਼ਹੀਦ ਭਾਈ ਸਤੀ ਦਾਸ ਜੀ, ਸ਼ਹੀਦ ਭਾਈ ਦਇਆਲਾ ਜੀ, ਤਿੰਨਾਂ ਦੇ 350 ਸਾਲਾ ਸ਼ਹੀਦੀ ਸਾਕੇ ਨੂੰ ਯਾਦ ਕਰ, ਪਰ ਨਾਲ ਹੀ ਇਹ ਸਮਾਂ ਹੈ ਕੌਮ ਦੇ ਮੰਥਨ ਦਾ। ਕਿਸੇ ਵੇਲੇ ਅਸੀਂ ਦੂਜਿਆਂ ਦੇ ਧਰਮ ਨੂੰ ਬਚਾਉਂਦੇ ਹਾਂ, ਦੂਜਿਆਂ ਦੀ ਲਾਜ ਰੱਖਦੇ ਹਾਂ, ਪਰ ਅੱਜ ਇਸੇ ਹੀ ਪੰਜਾਬ ਦੇ ਅੰਦਰ, ਇਸ ਮੁਲਕ ਦੇ ਅੰਦਰ ਕਿਤੇ ਸਾਡੇ ਕੜੇ ਲੁਹਾਏ ਜਾਂਦੇ ਆ, ਕਿਤੇ ਕਿਰਪਾਨਾਂ ਲੁਹਾਈਆਂ ਜਾਂਦੀਆਂ। ਸਾਡੇ ਗੁਰੂ ਨੇ ਹਿੰਦੂ ਧਰਮ ਦੀ ਧਾਰਮਿਕ ਪਛਾਣ ਲਈ ਸ਼ਹਾਦਤ ਦਿੱਤੀ। ਅਸੀਂ ਆਪਣੀ ਪਛਾਣ ਦੇ ਨਾਲ ਕੋਈ ਸਮਝੌਤਾ ਨਹੀਂ ਕਰ ਸਕਦੇ। ਦੁਨੀਆ ਦਾ ਆਖਰੀ ਸਿੱਖ ਵੀ ਜਿਹੜੀ ਪਛਾਣ ਗੁਰੂ ਨੇ ਦਿੱਤੀ ਆ, ਉਸ ਪਛਾਣ ਦੇ ਲਈ ਜੂਝੇਗਾ। ਪਛਾਣ ਨਾਲ ਕੋਈ ਸਮਝੌਤਾ ਨਹੀਂ ਹੈ। ਪਰ ਕਿਉਂ ਹੋ ਰਿਹਾ ਹੈ? ਸਾਡੇ ਵਿੱਚ ਫੁੱਟ ਹੈ, ਆਪਸੀ ਗੁੱਟਬਾਜੀ ਹੈ। ਜਿੰਨਾ ਚਿਰ ਤੱਕ ਅਸੀਂ ਇੱਕ ਕੌਮ, ਜਿਹੜਾ ਕੌਮ ਹੈ ਸਾਡੀ ਕੌਮੀਅਤ ਹੈ, ਉਹਦੇ ਸਿਧਾਂਤ ਤੇ ਇਕੱਠੇ ਨਹੀਂ ਹੁੰਦੇ, ਇਹ ਹਮਲੇ ਹੁੰਦੇ ਰਹਿਣਗੇ। ਦੂਜੀ ਗੱਲ, ਕੱਲ ਉਹਨਾਂ ਨੇ ਸੈਸ਼ਨ ਲਾਇਆ ਤੇ ਕਹਿੰਦੇ ਗੁਰੂ ਨੂੰ ਸਮਰਪਿਤ ਆ। ਮੈਂ ਕਹਿੰਦਾ ਚੰਗੀ ਗੱਲ ਆ। ਉਹਨਾਂ ਦਾ ਇੱਕ ਬੁਲਾਰਾ ਬੋਲ ਰਿਹਾ ਸੀ, ਅਹੇ ਜੀ ਸਾਨੂੰ ਰੋਕਿਆ ਗਿਆ ਸੀ, ਨਹੀਂ ਮਨਾ ਸਕਦੇ। ਉਹ ਸੁਨਾਮ ਵੱਲ ਦਾ ਕੋਈ, ਪਰ ਜਦੋਂ ਬੋਲ ਰਿਹਾ ਤੇ ਸਿਰ ਤੇ ਰੁਮਾਲ ਵੀ ਨਹੀਂ ਲਿਆ। ਤੁਸੀਂ ਗੁਰੂ ਦੀ ਕਹਿੰਦੇ ਸ਼ਤਾਬਦੀ ਨੂੰ ਸਮਰਪਿਤ ਕੀਤਾ ਤੇ ਘੱਟੋ ਘੱਟ ਜਿਹੜੇ ਮੋਨੇ ਸੀ ਉਹਨਾਂ ਦੇ ਸਿਰ ਤੇ ਢਕਾ ਲੈਨੇ। ਮੈਨੂੰ ਤੁਸੀਂ ਦੱਸੋ, ਅਸੀਂ ਜਦੋਂ ਵੀ ਗੁਰੂ ਨੂੰ ਯਾਦ ਕਰਦੇ ਆਂ, ਖਾਸ ਕਰਕੇ ਕਦੀ ਨੰਗੇ ਸਿਰ ਗੁਰੂ ਨੂੰ ਯਾਦ ਕਰਦੇ ਆਂ? ਇਹ ਗੁਰੂ ਦੀ ਬੇਅਦਬੀ ਨਹੀਂ? ਤੇ ਫੇਰ ਜਦੋਂ ਜਥੇਦਾਰ ਕਹਿੰਦਾ ਵੀ ਗਲਤ ਕੀਤਾ, ਤੇ ਫੇਰ ਜਿਹੜੇ ਜ਼ਮੀਨਾਂ ਥੱਲੇ ਟਰਾਲੀਆਂ ਦੱਬ ਕੇ ਕਿਸਾਨਾਂ ਦੀਆਂ, ਉਹ ਮੱਤਾਂ ਦੇਣ ਦੀ ਗੱਲ ਕਰਦੇ। ਦੇਖੋ, ਇਹ ਅਕਾਲ ਤਖਤ ਸਾਹਿਬ ਆ, ਇੱਥੇ ਸਾਡੇ ਬਾਬਾ ਅਕਾਲੀ ਫੂਲਾ ਸਿੰਘ ਸ਼ੇਰੇ ਪੰਜਾਬ ਨੂੰ ਵੀ ਸੱਦਦੇ ਤੇ ਉਹ ਨਿਮਰਤਾ ਨਾਲ ਆਉਂਦੇ ਆ। ਇਹ ਕੌਣ ਜਿਹੜੇ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦੀ ਹਿੰਮਤ ਰੱਖਦੇ ਆ? ਤੇ ਮੈਂ ਕੌਮ ਨਾਲ ਵਾਅਦਾ ਕਰਦਾ, ਮੈਂ ਪਹਿਲਾਂ ਵੀ ਕਿਹਾ ਸੀ, ਕੌਮ ਦੇ ਅੱਗੇ ਤੇ ਪੰਥ ਅੱਗੇ ਹਜ਼ਾਰ ਵਾਰੀ ਝੁਕਾਂਗੇ, ਪਰ ਆ ਜਿਹੜੀਆਂ ਸਰਕਾਰਾਂ ਸਾਡੀ ਪਛਾਣ ਤੇ ਸਾਡੇ ਗੁਰਦੁਆਰਿਆਂ ਤੇ ਕਬਜ਼ਾ ਕਰਨਾ ਚਾਹੁੰਦੀਆਂ, ਇਹਨਾਂ ਦੇ ਸਾਹਮਣੇ ਅੜਾਂਗੇ ਵੀ ਤੇ ਇਹਨਾਂ ਦੇ ਨਾਲ ਲੜਾਂਗੇ ਵੀ। ਬਾਕੀ ਵੇਖੋ, ਮੋਰਚਾ ਲੱਗਾ ਗੁਰੂ ਕੇ ਬਾਗ ਦਾ, ਲੜੇ ਕੌਣ? ਅਕਾਲੀ। ਜੈਤੋ ਦਾ ਮੋਰਚਾ, ਨਨਕਾਣਾ ਸਾਹਿਬ ਦਾ ਮੋਰਚਾ, ਤੇ ਪਿੱਛੇ ਜੇ ਹਰਿਆਣੇ ਦੇ ਵਿੱਚ ਚੋਣ ਹੋਈ ਗੁਰਦੁਆਰਾ ਕਮੇਟੀ ਦੀ, ਮਨਸ਼ਾ ਕਿੰਨੀ ਮਾੜੀ ਆ ਤੇ ਸ਼ਬਦ ਕਿੰਨਾ ਚੁਭਦਾ ਏ, ਅਕਾਲੀ। ਕਹਿੰਦੇ ਜੀ ਜਿਸ ਵੀ ਜਮਾਤ ਦੇ ਨਾਲ ਅਕਾਲੀ ਸ਼ਬਦ ਲੱਗਾ, ਉਹ ਗੁਰਦੁਆਰਾ ਕਮੇਟੀ ਦੀ ਚੋਣ ਹੀ ਨਹੀਂ ਲੜ ਸਕਦੇ। ਇਹਨਾਂ ਨੂੰ ਪੁੱਛੇ ਭਲੇ ਮਾਨਸਾਂ ਨੂੰ ਵੀ ਗੁਰਦੁਆਰੇ ਜਦੋਂ ਆਜ਼ਾਦ ਕਰਾਏ, ਹਮ ਅਕਾਲੀ ਸਭ ਕੇ ਵਾਲੀ, ਹਮਾਰਾ ਪੰਥ ਨਿਆਰਾ ਹੈ। ਗੁਰਦੁਆਰੇ ਆਜ਼ਾਦ ਪੰਥ ਨੇ ਜਦੋਂ ਕਰਾਏ, ਉਦੋਂ ਅਕਾਲੀ ਲੜੇ। ਪਰ ਇੰਨੀ ਨਫ਼ਰਤ, ਕਹਿੰਦੇ ਜਿਹਦੇ ਨਾਲ ਇਹ ਸ਼ਬਦ ਲੱਗਾ ਉਹ ਚੋਣ ਹੀ ਨਹੀਂ ਲੜ ਸਕਦਾ। ਇਹੋ ਕੁਝ ਹੀ ਇਹ ਪੰਜਾਬ 'ਚ ਚਾਹੁੰਦੇ। ਤੋ ਮੈਂ ਕੌਮ ਨੂੰ ਅਪੀਲ ਕਰਦਾ ਵਾਂ, ਆਪਾਂ ਇਕੱਠੇ ਹੋਈਏ, ਆਪਾਂ ਗੁਰੂ ਨਾਲ ਜੁੜੀਏ, ਬਾਣੀ ਨਾਲ ਜੁੜੀਏ ਤੇ ਤਗੜੇ ਹੋਈਏ। ਪੰਜਾਬ ਸਾਡਾ ਘਰ ਵਾ ਸਿੱਖਾਂ ਦਾ, ਭਾਵੇਂ ਅਕਾਲ ਤਖਤ ਸਾਹਿਬ ਸਾਰੇ ਦੁਨੀਆ ਦੇ ਸਿੱਖਾਂ ਦਾ, ਪਰ ਪੰਜਾਬ ਦੇ ਸਿੱਖਾਂ ਦਾ ਪੇਕਾ ਘਰ ਪੰਜਾਬ।
ਮੈਂ ਪਾਕਿਸਤਾਨ ਗਿਆ, ਨਨਕਾਣਾ ਸਾਹਿਬ ਮੈਂ ਤੁਰਿਆ ਜਾਂਦਾ ਸੀ ਨਗਰ ਕੀਰਤਨ 'ਚ, ਤੇ ਦੋ ਬੱਚੇ ਆਉਣ, ਇੱਕ 4 ਕੁ ਸਾਲ ਦਾ, ਇੱਕ 6 ਸਾਲ ਦਾ, ਤੇ ਕਿਰਪਾਨਾਂ ਉੱਤੋਂ ਦੀਆਂ ਪਾਈਆਂ ਤੇ ਪੰਥ ਦੇ ਰੰਗ ਨੀਲੇ ਸਿਰ ਤੇ ਸਜਾਏ ਉਹਨਾਂ ਨੇ। ਤੇ ਮੈਂ ਪਿਆਰ ਦੇ ਨਾਲ ਬੱਚੇ ਨੂੰ ਗਲਵੱਕੜੀ ਪਾਈ, ਜੱਫੀ ਪਾਈ। ਮੈਂ ਪੁੱਛਿਆ 4 ਸਾਲ ਦੇ ਬੱਚੇ ਨੂੰ, ਕੀ ਨਾਮ ਸ਼ੇਰਾ ਤੇਰਾ? ਕਹਿੰਦਾ ਸਰਦਾਰ ਹਿੰਮਤ ਸਿੰਘ। ਮੈਂ ਉਹਨੂੰ ਪੁੱਛਿਆ ਭਈ ਸਰਦਾਰ ਕੱਲਾ ਹਿੰਮਤ ਸਿੰਘ ਕਿਉਂ ਨਹੀਂ? ਕਿਰਪਾਨ ਵੱਲ ਹੱਥ ਲਾ ਕੇ ਕਹਿੰਦਾ ਕਿਉਂਕਿ ਆਪਾਂ ਸਰਦਾਰ ਹੁੰਨੇ ਆ। ਮੈਂ ਕੌਮ ਨੂੰ ਅਪੀਲ ਕਰਦਾ ਵਾਂ, ਆਪਾਂ ਸਰਦਾਰ ਵਾਂ, ਅਸੀਂ ਕਿਸੇ ਦੀ ਗੁਲਾਮੀ ਨਹੀਂ ਕਰ ਸਕਦੇ। ਸਾਨੂੰ ਗੁਰੂ ਨੇ ਸਰਦਾਰ ਬਣਾਇਆ ਹੈ। ਤੇ ਮੈਂ ਜਦੋਂ ਉੱਥੇ ਬੱਚੇ ਵੇਖੇ, ਮੇਰਾ ਇੱਕ ਸੁਭਾਅ ਆ, ਤੇ ਮੈਂ ਆਖਿਆ ਵੀ ਇਹ ਕਹਿੰਦੇ ਬੱਚੇ ਬਲੋਚਿਸਤਾਨ ਤੋਂ ਆ, ਉੱਥੇ 5-6 ਪਰਿਵਾਰ ਆ ਸਾਡੇ ਸਾਰੇ। ਉੱਥੋਂ ਦੇ ਸਿੱਖ, ਪੂਰੇ ਦੁਨੀਆ ਦੇ ਵਿੱਚ ਵਸਣ ਵਾਲੇ ਸਿੱਖ, ਭਾਰਤ ਵਿੱਚ ਜੇ ਪੇਕਾ ਘਰ ਤਗੜਾ ਹੋਊਗਾ ਤੇ ਉਹ ਸੇਫ ਵਾ। ਜੇ ਇੱਥੇ ਹੀ ਕਮਜ਼ੋਰ ਪੈ ਗਿਆ ਪੰਥ, ਤੇ ਫੇਰ ਵੇਖੋ ਸਾਡਾ ਕੋਈ ਬਹੁਤਾ ਕਿਸੇ ਪਾਸੇ ਚਾਰਾ ਨਹੀਂ ਚੱਲਣਾ ਹੈ। ਬੰਦੀ ਸਿੰਘਾਂ ਦੀ ਗੱਲ ਚੱਲੀ ਹੈ। ਬੰਦੀ ਸਿੰਘਾਂ ਦੇ ਬਾਰੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਇਹਨਾਂ ਨੇ ਮਤਾ ਵੀ ਪਾਇਆ। ਮੈਨੂੰ ਪਤਾ ਵਾ ਪਿੱਛੇ ਜੇ 28 ਕੁ ਲੱਖ ਦਸਤਖਤ ਕਰਾ ਕੇ ਤੇ ਦਿੱਲੀ ਪਹੁੰਚੇ ਸੀ। ਕਈ ਸਾਡੇ ਵਿੱਚ ਧਿਆਨ ਸਿੰਘ ਡੋਗਰੇ ਵਾਲੇ ਵੀ ਆ, ਉਹ ਗੱਲ ਫਿਰ ਸਿਰੇ ਨਾ ਲੱਗੀ ਉੱਥੇ ਸਰਕਾਰ ਦੇ ਨਾਲ। ਅੱਜ ਪੰਥ ਬੈਠਾ ਹੈ, ਮੈਂ ਜੈਕਾਰਾ ਛੱਡਾਂਗਾ, ਤੁਸੀਂ ਬਾਹਾਂ ਖੜੀਆਂ ਕਰਨੀਆਂ। ਕੀ ਪੰਥ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਮੰਗਦਾ? ਅਸੀਂ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਹਾਂ। ਬੋਲੇ ਸੋ ਨਿਹਾਲ। ਦੇਗ ਤੇਗ ਪੰਥ ਕੀ ਰਾਜ ਕਰੇਗਾ। ਗੁਰੂ ਕਿਰਪਾ ਕਰੇ, ਗੁਰੂ ਮਿਹਰ ਕਰੇ। ਅੱਜ ਜਿਵੇਂ ਇੱਥੇ ਸਾਰਾ ਹੀ ਪੰਥ ਆ ਗਿਆ, ਆਪਾਂ ਇਸੇ ਤਰ੍ਹਾਂ ਵੇਖੋ, ਸਾਡਾ ਗੁਰੂ ਤੇ ਦੂਜਿਆਂ ਲਈ ਸ਼ਹਾਦਤ ਦਿੰਦਾ ਸੀ, ਆਪਣਿਆਂ ਲਈ ਤੇ ਬਹਿ ਜਾਈਏ। ਕੌਮ ਦੇ ਸਾਹਮਣੇ ਚੁਣੌਤੀਆਂ ਬਹੁਤ ਆ। ਸਰਵਰ ਪੰਖੀ ਹੇਕੜੋ, ਫਾਹੀ ਵਾਲ 50, ਇਹ ਤਨ ਲਹਿਰੀ ਗੱਡ ਥੀਆ, ਸੱਚੇ ਤੇਰੀ ਆਸ। ਪਰ ਮੈਨੂੰ ਆਪਣੇ ਨੌਜਵਾਨਾਂ ਤੇ ਮਾਣ ਵੀ ਬੜਾ ਹੈ।
ਕਹਿੰਦੇ ਜੀ ਇਹ ਸ਼ਰਾਬੀ ਆ, ਇਹ ਨਸ਼ੇੜੀ ਆ, ਪਰ ਜਦੋਂ ਹੜ੍ਹ ਆਇਆ ਸਰਕਾਰ ਕਿਤੇ ਨਹੀਂ ਦਿਸੀ। ਪੰਜਾਬ ਦੇ ਨੌਜਵਾਨ ਪੰਥ ਦੇ ਨਿਸ਼ਾਨ ਸਾਹਿਬ ਲਾ ਕੇ ਟਰਾਲੀਆਂ ਟਰੈਕਟਰਾਂ ਤੇ ਰਸਦਾਂ ਵੰਡਦੇ ਫਿਰਦੇ। ਮੈਂ ਆਮ ਹੀ ਇਹ ਗੱਲ ਬੋਲਦਾ ਨਾ, ਮੈਂ ਫੇਰ ਦੁਹਰਾਊਂਗਾ, ਪੰਜਾਬ ਦਾ ਨੌਜਵਾਨ ਪੰਜਾਬ ਚੜ੍ਹਦੀ ਕਲਾ 'ਚ ਹੈ। ਭਟਕ ਗਏ ਨੇ ਭਾਵੇਂ ਗੱਭਰੂ, ਫੇਰ ਇੱਕ ਦਿਨ ਮੁੜ ਆਉਣਗੇ, ਮੁੱਖ ਹੋਣੇ ਅਨੰਦਪੁਰ ਵੱਲ ਨੂੰ, ਚੜ੍ਹਦੀ ਕਲਾ ਦੇ ਗੀਤ ਗਾਉਣਗੇ। ਸਿੱਖ ਦਾ ਮੁਖ ਅਨੰਦਪੁਰ ਸਾਹਿਬ, ਅੰਮ੍ਰਿਤਸਰ ਸਾਹਿਬ ਵੱਲ ਹੈ, ਜਿਹਦਾ ਮੁਖ ਦਿੱਲੀ ਵੱਲ ਹੈ, ਇਹ ਦਿੱਲੀ ਦੀ ਧਰਤੀ ਤੇ ਹੀ ਸਾਡੇ ਗੁਰੂ ਨੂੰ ਸ਼ਹੀਦ ਕੀਤਾ ਹੈ। ਇਹ ਚੇਤੇ 'ਚ ਰੱਖਣਾ ਹੈ, ਦਿੱਲੀ ਤੋਂ ਚੱਲਣ ਵਾਲੀਆਂ ਤਾਕਤਾਂ ਸਿੱਖਾਂ ਦੀਆਂ ਸਕੀਆਂ ਨਹੀਂ, ਸਾਡਾ ਤੇ ਇਤਿਹਾਸ ਭਰਿਆ ਪਿਆ।